ਭਗਵੰਤ ਮਾਨ ਸਰਕਾਰ ਬਿਲਕੁਲ ਮੋਦੀ ਸਰਕਾਰ, ਭਾਜਪਾ, ਆਰਐਸਐਸ ਦੀ ਤਰਜ਼ ਤੇ ਪੰਜਾਬ ਨੂੰ ਇੱਕ ਅਣਐਲਾਨੀ ਐਮਰਜੈਂਸੀ ਵੱਲ ਧੱਕ ਰਹੀ ਆ ਔਰ ਪੰਜਾਬ ਤੇ ਧੱਕੇ ਦੇ ਨਾਲ ਜਿਹੜਾ ਪੁਲਸੀਆ ਜ਼ਬਰ ਆ, ਉਹ ਥੋਪਿਆ ਜਾ ਰਿਹਾ। ਪੰਜਾਬ ਦੇ ਵਿੱਚ ਹਿਰਾਸਤੀ ਮੌਤਾਂ ਨੌਜਵਾਨਾਂ ਦੀਆਂ ਲਗਾਤਾਰ ਹੋ ਰਹੀਆਂ ਨੇ। ਨਰਿੰਦਰਦੀਪ ਸਿੰਘ ਜਿਹੜਾ ਗੋਨਿਆਣੇ ਦਾ ਨੌਜਵਾਨ ਆ, ਬਠਿੰਡੇ ਸੀਆਈਏ ਸਟਾਫ ਦੋ ਚੱਕ ਕੇ ਕਰੰਟ ਲਾ ਕੇ ਛੱਬੀ ਥਾਵਾਂ ਤੇ ਮਾਰ ਦਿੱਤਾ ਜਾਂਦਾ। ਐਫ ਆਈ ਆਰ ਹੋਣ ਦੇ ਬਾਵਜੂਦ ਇੱਕ ਵੀ ਪੁਲਸੀਏ ਤੇ ਕਾਰਵਾਈ ਨਹੀਂ ਹੋਈ। ਜਿਹੜਾ ਲੱਖੀ ਜੰਗਲ ਪਿੰਡ ਦਾ ਮੁੰਡਾ, ਉਹਨੂੰ ਚੱਕ ਲਿਆ ਜਾਂਦਾ, ਉਹਨੂੰ ਟਾਰਚਰ ਕੀਤਾ ਜਾਂਦਾ, ਉਹਦੇ ਮੂੰਹ ਤੇ ਖੱਦਰ ਦਾ ਕੱਪੜਾ ਰੱਖ ਕੇ ਪਾਣੀ ਪਾਇਆ ਜਾਂਦਾ ਤੇ ਜਦੋਂ ਮੁੰਡੇ ਦੀ ਜਾਨ ਚਲੀ ਜਾਂਦੀ ਆ, ਬਠਿੰਡੇ ਵਾਲੀਆਂ ਝੀਲਾਂ 'ਚ ਸੁੱਟ ਕੇ ਉਹਨੂੰ ਖੁਦਕੁਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪੰਜਾਬ 'ਚ ਉੱਨੀ ਸੌ ਅਠਾਹਠ ਤੋਂ ਲੈ ਕੇ ਪਚਾਨਵੇਂ ਦਾ ਜਿਹੜਾ ਦੌਰ ਚੱਲਿਆ, ਝੂਠੇ ਪੁਲਿਸ ਮੁਕਾਬਲੇ, ਫੇਕ ਐਨਕਾਊਂਟਰ ਜਿਹੜੇ ਕੀਤੇ ਜਾ ਰਹੇ ਨੇ ਨੌਜਵਾਨਾਂ ਦੇ। ਤੁਸੀਂ ਦੇਖਿਆ ਅਬੋਹਰ ਦੇ ਵਿੱਚ ਇੱਕ ਕੱਪੜਾ ਵਪਾਰੀ ਦੀ ਮੌਤ ਹੁੰਦੀ ਆ, ਉਹਦੀ ਮਰਡਰ ਤੋਂ ਬਾਅਦ ਕਹਿੰਦੇ ਆ ਕਿ ਸ਼ੂਟਰ ਤਿੰਨ ਗਾਇਬ ਹੋ ਗਏ, ਪਰ ਦੋ ਨੌਜਵਾਨ ਚੱਕ ਕੇ, ਜਿਹਨੂੰ ਸ਼ਰੇਆਮ ਸੀਸੀਟੀਵੀ ਦੇ ਵਿੱਚ ਜਿਨ੍ਹਾਂ ਦੀਆਂ ਫੋਟੋਆਂ ਆਉਂਦੀਆਂ, ਰਾਤ ਨੂੰ ਘਰੋਂ ਲੈ ਕੇ ਗਏ ਆ, ਝੂਠੀ ਕਹਾਣੀ ਬਣਾ ਕੇ ਅਬੋਹਰ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਪੰਜਾਬ 'ਚ ਜ਼ਮੀਨ ਦਾ ਸਵਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਪੂਰੇ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਂਦਾ। ਜਿਹੜੇ ਕਹਿੰਦੇ ਸੀ ਕਿ ਪੰਜਾਬ 'ਚ ਜ਼ਮੀਨ ਦਾ ਕੋਈ ਮੁੱਦਾ ਨਹੀਂ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਚਰਚਾ ਛੇੜੀ ਹੈ ਕਿ ਪੰਜਾਬ ਦੇ ਵਿੱਚ ਹਜੇ ਵੀ ਸਰਕਾਰੀ ਜਾਇਦਾਦਾਂ, ਹਜੇ ਵੀ ਰਿਆਸਤਾਂ ਦੀਆਂ ਜਾਇਦਾਦਾਂ, ਹਜੇ ਵੀ ਵੱਡੇ ਜਗੀਰਦਾਰਾਂ ਦੀਆਂ ਜਾਇਦਾਦਾਂ ਪਈਆਂ ਨੇ ਜਿਹੜੀਆਂ ਵੰਡਣ ਵਾਲੀਆਂ ਪਈਆਂ। ਜ਼ਬਰ ਨਾਕਾਮੀ ਘੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਅੱਜ ਜਦੋਂ ਪੂਰੇ ਭਾਰਤ ਦੇ ਵਿੱਚ ਆਦੀਵਾਸੀਆਂ ਤੇ ਜ਼ਬਰ ਢਾਇਆ ਜਾ ਰਿਹਾ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਨਾਂ ਤੇ ਮਾਓਵਾਦੀਆਂ ਦਾ ਨਾਂ ਦੇ ਕੇ ਉਸ ਲਹਿਰ ਨੂੰ ਕੁਚਲਣ ਦਾ ਤਹੱਈਆ ਕੇਂਦਰ ਦੀ ਫਾਸ਼ੀਵਾਦੀ ਮੋਦੀ ਹਕੂਮਤ ਨੇ ਕੀਤਾ। ਉਸੇ ਤਰਜ਼ ਤੇ ਭਗਵੰਤ ਮਾਨ ਦੀ ਸਰਕਾਰ ਨੇ ਜਦੋਂ ਤੋਂ ਆਮ ਆਦਮੀ ਪਾਰਟੀ ਦਿੱਲੀ ਦੇ ਇਲੈਕਸ਼ਨ ਹਾਰੀ ਆ, ਪੰਜਾਬ ਦੇ ਵਿੱਚ ਇੱਕ ਅਣਐਲਾਨੀ ਐਮਰਜੈਂਸੀ ਲਾਈ ਹੋਈ ਆ, ਇੱਕ ਅਣਐਲਾਨੀ ਪਾਬੰਦੀ ਲਾਈ ਹੋਈ ਆ। ਪੰਜਾਬ 'ਚ ਚਾਹੇ ਜਿਉਂਦ ਦਾ ਮਾਮਲਾ ਹੋਵੇ, ਕਿਸਾਨਾਂ ਨੂੰ ਚੱਕ ਕੇ ਜੇਲ੍ਹ ਦਿੱਤਾ ਗਿਆ, ਚਾਹੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਮਸਲਾ ਹੋਵੇ, ਜਿਹੜੇ ਇੱਕ ਰਾਜੇ ਦੀ ਜੀਂਦ ਦੀ ਰਿਆਸਤ ਦਾ ਰਾਜਾ ਜਿਹੜੀ ਰਿਆਸਤ ਹੀ ਖਤਮ ਹੋ ਗਈ, ਉਹਦੀ ਨੌਂ ਸੌ ਸਤਾਈ ਏਕੜ ਜ਼ਮੀਨ ਜਿਹੜੀ ਮਜ਼ਦੂਰਾਂ ਕਿਸਾਨਾਂ 'ਚ ਵੰਡੀ ਜਾਣੀ ਚਾਹੀਦੀ ਸੀ, ਇਸ ਤੋਂ ਪਹਿਲਾਂ ਵੰਡੀ ਜਾਣੀ ਚਾਹੀਦੀ ਸੀ, ਉਹਨੂੰ ਵੰਡਣ ਦੀ ਮੰਗ ਕਰ ਰਹੇ ਆ। ਉਹਨਾਂ ਨੂੰ ਜੇਲ੍ਹ 'ਚ ਸੁੱਟਣ ਦਾ ਮਸਲਾ ਹੋਵੇ, ਅਧਿਆਪਕਾਂ ਨੂੰ ਜੇਲ੍ਹ 'ਚ ਸੁੱਟਣ ਦਾ ਮਸਲਾ ਹੋਵੇ, ਭਗਵੰਤ ਮਾਨ ਸਰਕਾਰ ਬਿਲਕੁਲ ਮੋਦੀ ਸਰਕਾਰ ਭਾਜਪਾ ਆਰਐਸਐਸ ਦੀ ਤਰਜ਼ ਤੇ ਪੰਜਾਬ ਨੂੰ ਇੱਕ ਅਣਐਲਾਨੀ ਐਮਰਜੈਂਸੀ ਵੱਲ ਧੱਕ ਰਹੀ ਆ ਔਰ ਪੰਜਾਬ ਤੇ ਧੱਕੇ ਦੇ ਨਾਲ ਜਿਹੜਾ ਪੁਲਸੀਆ ਜ਼ਬਰ ਆ ਉਹ ਥੋਪਿਆ ਜਾ ਰਿਹਾ। ਇੱਕ ਤਾਂ ਇਹ ਚੁਣੌਤੀ ਸਾਡੇ ਸਾਹਮਣੇ ਆ ਔਰ ਦੂਸਰਾ ਤੁਸੀਂ ਦੇਖ ਰਹੇ ਹੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹਿਰਾਸਤੀ ਮੌਤਾਂ ਨੌਜਵਾਨਾਂ ਦੀਆਂ ਲਗਾਤਾਰ ਹੋ ਰਹੀਆਂ ਨੇ। ਨਰਿੰਦਰਦੀਪ ਸਿੰਘ ਜਿਹੜਾ ਗੋਨਿਆਣੇ ਦਾ ਨੌਜਵਾਨ ਆ, ਬਠਿੰਡੇ ਸੀਆਈ ਸਟਾਫ ਟੂ ਚੱਕ ਕੇ ਕਰੰਟ ਲਾ ਕੇ ਛੱਬੀ ਥਾਵਾਂ ਤੇ ਮਾਰ ਦਿੱਤਾ ਜਾਂਦਾ। ਐਫ ਆਈ ਆਰ ਹੋਣ ਦੇ ਬਾਵਜੂਦ ਇੱਕ ਵੀ ਪੁਲਸੀਏ ਤੇ ਕਾਰਵਾਈ ਨਹੀਂ ਹੋਈ। ਜਿਹੜਾ ਲੱਖੀ ਜੰਗਲ ਪਿੰਡ ਦਾ ਮੁੰਡਾ, ਉਹਨੂੰ ਚੱਕ ਲਿਆ ਜਾਂਦਾ, ਉਹਨੂੰ ਟਾਰਚਰ ਕੀਤਾ ਜਾਂਦਾ, ਉਹਦੇ ਮੂੰਹ ਤੇ ਖੱਦਰ ਦਾ ਕੱਪੜਾ ਰੱਖ ਕੇ ਪਾਣੀ ਪਾਇਆ ਜਾਂਦਾ ਤੇ ਜਦੋਂ ਮੁੰਡੇ ਦੀ ਜਾਨ ਚਲੀ ਜਾਂਦੀ ਆ, ਬਠਿੰਡੇ ਵਾਲੀਆਂ ਝੀਲਾਂ 'ਚ ਸੁੱਟ ਕੇ ਉਹਨੂੰ ਖੁਦਕੁਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਔਰ ਇੱਥੇ ਹੀ ਨਹੀਂ ਰੁਕੀ ਕਹਾਣੀ ਕਿ ਹਿਰਾਸਤੀ ਕਤਲ ਤਾਂ ਲਗਾਤਾਰ ਪੰਜਾਬ 'ਚ ਵਾਪਰ ਰਹੇ ਆ। ਹੁਣ ਪੰਜਾਬ 'ਚ ਉੱਨੀ ਸੌ ਅਠਾਹਠ ਤੋਂ ਲੈ ਕੇ ਪਚਾਨਵੇਂ ਦਾ ਜਿਹੜਾ ਦੌਰ ਚੱਲਿਆ, ਝੂਠੇ ਪੁਲਿਸ ਮੁਕਾਬਲੇ, ਫੇਕ ਐਨਕਾਊਂਟਰ ਜਿਹੜੇ ਕੀਤੇ ਜਾ ਰਹੇ ਨੇ ਨੌਜਵਾਨਾਂ ਦੇ। ਤੁਸੀਂ ਦੇਖਿਆ ਅਬੋਹਰ ਦੇ ਵਿੱਚ ਇੱਕ ਕੱਪੜਾ ਵਪਾਰੀ ਦੀ ਮੌਤ ਹੁੰਦੀ ਆ, ਉਹਦੇ ਮਰਡਰ ਤੋਂ ਬਾਅਦ ਕਹਿੰਦੇ ਆ ਕਿ ਸ਼ੂਟਰ ਤਿੰਨ ਗਾਇਬ ਹੋ ਗਏ, ਪਰ ਦੋ ਨੌਜਵਾਨ ਚੱਕ ਕੇ, ਜਿਹਨੂੰ ਸ਼ਰੇਆਮ ਸੀਸੀਟੀਵੀ ਦੇ ਵਿੱਚ ਜਿਨ੍ਹਾਂ ਦੀਆਂ ਫੋਟੋਆਂ ਆਉਂਦੀਆਂ, ਰਾਤ ਨੂੰ ਘਰੋਂ ਲੈ ਕੇ ਗਏ ਆ, ਝੂਠੀ ਕਹਾਣੀ ਬਣਾ ਕੇ ਅਬੋਹਰ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਪੰਜਾਬ 'ਚ ਰੋਜ਼ਾਨਾ ਝੂਠੇ ਪੁਲਿਸ ਮੁਕਾਬਲੇ ਚੱਲ ਰਹੇ ਨੇ। ਇੱਕ ਫੌਜ ਦਾ ਕਰਨਲ, ਜਿਹੜਾ ਇੱਕ ਵੱਡਾ ਅਹੁਦਾ ਫੌਜ ਦੇ ਵਿੱਚ, ਉਸ ਕਰਨਲ ਨੂੰ ਕੁੱਟਿਆ ਜਾਂਦਾ ਔਰ ਉਹਦਾ ਪਰਚਾ ਦਰਜ ਕਰਨ ਦੇ ਬਾਵਜੂਦ ਕਿਸੇ ਨੂੰ ਵੀ ਹੁਣ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨਾਂ ਦੇ ਪਰਿਵਾਰ ਨੇ ਭਗਵੰਤ ਮਾਨ ਤੱਕ ਮੀਟਿੰਗ ਕੀਤੀ, ਇਹ ਕਹਿ ਕੇ ਕਿ ਤੁਹਾਨੂੰ ਇਨਸਾਫ ਦਿੱਤਾ ਜਾਊਗਾ। ਭਗਵੰਤ ਮਾਨ ਉਹਨਾਂ ਨਾਲ ਮੀਟਿੰਗ ਕਰਨੋਂ ਵੀ ਮੁੱਕਰ ਗਿਆ। ਔਰ ਇਸ ਤੋਂ ਬਿਨਾਂ ਹੁਣ ਉਹਨਾਂ ਨੇ ਜਿਹੜਾ ਕੇਸ ਆ ਸੀਬੀਆਈ ਨੂੰ ਦਿੱਤਾ। ਔਰ ਪੰਜਾਬ ਦੇ ਵਿੱਚ ਇੱਕ ਜਿਹੜੀ ਇੱਥੇ ਤਾਨਾਸ਼ਾਹੀ ਸਥਾਪਿਤ ਕਰਨਾ ਚਾਹੁੰਦਾ ਭਗਵੰਤ ਮਾਨ, ਜਿਹਨੂੰ ਇਹ ਬੜਾ ਭੁਲੇਖਾ ਕਿ ਮੇਰੀ ਹਕੂਮਤ ਆ ਜਿਹੜੀ ਡੰਡੇ ਦੇ ਜ਼ੋਰ ਤੇ ਚੱਲੂਗੀ। ਜਿਹੜਾ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀ ਕਿ ਮੈਂ ਧਰਨਾ ਨਹੀਂ ਲੱਗਣ ਦੇਵਾਂਗਾ, ਉਹਦਾ ਮਤਲਬ ਇਹ ਸੀਗਾ ਕਿ ਮੈਂ ਸਾਰੀਆਂ ਪਾਵਰਾਂ ਜਿਹੜੀਆਂ ਪੁਲਿਸ ਨੂੰ ਦੇ ਦੂੰਗਾ, ਧਰਨਾ ਇਉਂ ਨਹੀਂ ਲੱਗਣ ਦੇਣਾ, ਲੋਕਾਂ ਦੇ ਮਸਲੇ ਨਹੀਂ ਹੱਲ ਕਰਨੇ। ਪਰ ਪੰਜਾਬ ਦੇ ਇਤਿਹਾਸ ਤੋਂ ਬਹੁਤ ਕੋਹਾਂ ਦੂਰ ਭਗਵੰਤ ਮਾਨ ਜਿਹੜਾ ਇੱਕ ਬੜਾ ਭੁਲੇਖਾ ਪਾਲੀ ਹੋਈ ਆ ਸਰਕਾਰ, ਉਹ ਉਹਨੂੰ ਭੁਲੇਖਾ ਕਿ ਲੋਕ ਕਿਤੇ ਕੁੱਟਿਆਂ ਲੋਕ ਕਿਤੇ ਜੇਲ੍ਹੀਂ ਸੁੱਟਿਆਂ ਚੁੱਪ ਬੈਠ ਜਾਂਦੇ ਹੁੰਦੇ ਆ, ਪਰ ਜਿਨ੍ਹਾਂ ਲੋਕਾਂ ਨੇ ਪੰਜਾਬ ਦਾ ਇਤਿਹਾਸ ਪੜ੍ਹਿਆ, ਪੰਜਾਬ ਹਮੇਸ਼ਾ ਨਾਬਰ ਰਿਹਾ। ਪੰਜਾਬ ਨੇ ਹਮੇਸ਼ਾ ਹਰ ਹਕੂਮਤ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕੀਤੀ ਹੈ। ਪੰਜਾਬ ਨੇ ਹਰ ਇੱਕ ਧਾੜਵੀ ਦਾ ਸਾਹਮਣਾ ਕੀਤਾ ਔਰ ਪੰਜਾਬ ਦੇ ਮਹਾਨ ਲੋਕ ਜਿਨ੍ਹਾਂ ਨੇ ਅੰਗਰੇਜ਼ ਇੱਥੋਂ ਦਵੱਲੇ, ਜਿਨ੍ਹਾਂ ਨੇ ਮੁਗਲਾਂ ਦੇ ਖਿਲਾਫ ਲੜਾਈ ਲੜੀ, ਜਿਹੜਾ ਨੇ ਤੁਰਕਾਂ ਦੇ ਖਿਲਾਫ ਲੜਾਈ ਲੜੀ, ਇਹਨਾਂ ਨੂੰ ਬਹੁਤ ਵੱਡਾ ਭੁਲੇਖਾ ਕਿ ਪੰਜਾਬ ਦੇ ਲੋਕਾਂ ਨੂੰ ਦੱਬ ਲਾਂਗੇ। ਪੰਜਾਬ ਦੇ ਉਹ ਲੋਕ ਜਿਨ੍ਹਾਂ ਨੇ ਕਿਸਾਨ ਅੰਦੋਲਨ ਮੌਕੇ ਪੂਰੇ ਦੇਸ਼ ਦੀ ਕਿਸਾਨੀ ਦੀ ਅਗਵਾਈ ਕਰਦਿਆਂ, ਇੱਕ ਉਹ ਹਕੂਮਤ ਜਿਹੜੀ ਕਹਿੰਦੀ ਸੀ ਮੈਂ ਪਿੱਛੇ ਨਹੀਂ ਮੁੜਦੀ, ਜਿਹੜਾ ਕਹਿੰਦਾ ਸੀ ਮੋਦੀ ਹੈ ਤਾਂ ਮੁਮਕਿਨ ਹੈ, ਉਹਦੀਆਂ ਸਵਾ ਸਾਲ ਚ ਗੋਡੀਆਂ ਲਵਾ ਕੇ ਪੰਜਾਬ ਵਾਪਸ ਆਏ ਆ। ਇਸ ਕਰਕੇ ਭਗਵੰਤ ਮਾਨ ਨੂੰ ਇਹ ਭੁਲੇਖਾ ਕੱਢ ਦੇਣਾ ਚਾਹੀਦਾ ਕਿ ਜ਼ਬਰ ਕਰਕੇ ਕਿਸੇ ਨੂੰ ਰੋਕਿਆ ਜਾ ਸਕਦਾ। ਪੰਜਾਬ 'ਚ ਜ਼ਮੀਨ ਦਾ ਸਵਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਪੂਰੇ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਂਦਾ। ਜਿਹੜੇ ਕਹਿੰਦੇ ਸੀ ਕਿ ਪੰਜਾਬ 'ਚ ਜ਼ਮੀਨ ਦਾ ਕੋਈ ਮੁੱਦਾ ਨਹੀਂ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਚਰਚਾ ਛੇੜੀ ਆ ਕਿ ਪੰਜਾਬ ਦੇ ਵਿੱਚ ਹਜੇ ਵੀ ਸਰਕਾਰੀ ਜਾਇਦਾਦਾਂ, ਹਜੇ ਵੀ ਰਿਆਸਤਾਂ ਦੀਆਂ ਜਾਇਦਾਦਾਂ, ਹਜੇ ਵੀ ਵੱਡੇ ਜੰਗੀਰਦਾਰਾਂ ਦੀਆਂ ਜਾਇਦਾਦਾਂ ਪਈਆਂ ਨੇ ਜਿਹੜੀਆਂ ਵੰਡਣ ਵਾਲੀਆਂ ਪਈਆਂ। ਜਿਹੜੇ ਇੱਥੋਂ ਦੀ ਪੰਜਾਬ ਦੀ ਕਿਸਾਨੀ ਹੈ, ਉਹ ਪਚਾਸੀ ਕਿਸਾਨ ਸੌ ਦੇ ਵਿੱਚੋਂ ਉਹ ਜਿਹੜੇ ਪੰਜ ਏਕੜ ਤੋਂ ਹੇਠਲੇ ਆ, ਉਹ ਇਹਨਾਂ ਮਜ਼ਦੂਰਾਂ ਦੇ ਸਾਥੀ ਬਣਦੇ ਆ। ਤੇ ਪੰਜਾਬ ਦਾ ਪੈਂਤੀ ਪਰਸੈਂਟ ਜਿਹੜਾ ਤਬਕਾ, ਐਸੀ ਤਬਕਾ, ਉਹਨਾਂ ਨੂੰ ਵੀ ਜ਼ਮੀਨਾਂ ਦੀ ਲੋੜ ਆ ਤੇ ਉਹਨਾਂ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਰਾਹ ਬਣਾਇਆ ਔਰ ਇਸ ਰਸਤੇ ਤੇ ਤੁਰੀ ਆ ਕਿ ਜ਼ਮੀਨ ਵੰਡੇ ਤੋਂ ਬਿਨਾਂ ਕੋਈ ਹੋਰ ਹੱਲ ਨਹੀਂ ਹੈ। ਇਹਨੂੰ ਜ਼ਮੀਨ ਪ੍ਰਾਪਤੀ ਇਸ ਕਰਕੇ ਉੱਤੇ ਰੋਕਾਂ ਲਾਈਆਂ ਜਾ ਰਹੀਆਂ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹ ਹਮਾਇਤ ਕਰਦੇ ਹਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਹੋਰ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਜਿਹੜਾ ਇੱਥੇ ਇਕੱਠ ਹੋ ਰਿਹਾ। ਅਸੀਂ ਐਲਾਨ ਕਰਦੇ ਹਾਂ ਕਿ ਜਿੰਨਾ ਚਿਰ ਸੰਗਰੂਰ 'ਚ ਅਣਐਲਾਨੀ ਐਮਰਜੈਂਸੀ ਰਹੂਗੀ, ਅਣਐਲਾਨੀ ਪਾਬੰਦੀ ਰਹੂਗੀ, ਲੋਕ ਇਦੋਂ ਵੀ ਵੱਧ ਚੜ੍ਹ ਕੇ ਦੂਣੇ ਹੋ ਕੇ ਆਉਣਗੇ ਤੇ ਭਗਵੰਤ ਮਾਨ ਦਾ ਭੁਲੇਖਾ ਕੱਢਣਗੇ। ਤੁਸੀਂ ਮੈਨੂੰ ਸਮਾਂ ਦਿੱਤਾ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ।